ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਂ ਸਤੰਬਰ ਦੇ ਇਤਿਹਾਸ ਦੇ ਉੱਤੇ ਝਾਤ ਪਾਵਾਂਗੇ। ਨੌਂ ਸਤੰਬਰ ਉੱਨੀ ਸੌ ਪੈਂਹਠ ਵਾਲੇ ਦਿਨ ਭਾਰਤੀ ਹਵਾਈ ਫੌਜ ਦੇ ਮੁਖੀ ਏਅਰ ਚੀਫ ਮਾਰਸ਼ਲ ਸਰਦਾਰ ਅਰਜਨ ਸਿੰਘ ਦੀ ਕਮਾਨ ਹੇਠ ਭਾਰਤੀ ਫੌਜ ਨੇ ਸਫਲਤਾ ਦੇ ਨਾਲ ਪਾਕਿਸਤਾਨ ਦੇ ਵੱਡੇ ਗੜ੍ਹ ਬੰਬ ਦੇ ਨਾਲ ਖਤਮ ਕਰ ਦਿੱਤੇ ਸੀ। ਭਾਰਤੀ ਹਵਾਈ ਫੌਜ ਦੇ ਵੱਲੋਂ ਆਪ ਜੀ ਨੂੰ ਇੱਕੋ ਇੱਕ ਅਜਿਹਾ ਅਫਸਰ ਐਲਾਨਿਆ ਗਿਆ ਸੀ ਜੋ ਕਿਸੇ ਨੂੰ ਅੱਜ ਤੱਕ ਦਰਜਾ ਨਹੀਂ ਦਿੱਤਾ ਗਿਆ। ਆਪ ਜੀ ਨੂੰ ਸਾਲ ਦੋ ਹਜ਼ਾਰ ਦੋ ਦੇ ਵਿੱਚ ਫੀਲਡ ਮਾਰਸ਼ਲ ਦੇ ਬਰਾਬਰ ਪੰਜ ਤਾਰਾ ਰੈਂਕ ਦੇ ਨਾਲ ਨਵਾਜਿਆ ਗਿਆ। ਉੱਨੀ ਸੌ ਪੈਂਹਠ ਦੇ ਵਿੱਚ ਇਸ ਜੰਗ ਦੇ ਵਿੱਚ ਚੀਫ ਮਾਰਸ਼ਲ ਅਰਜਨ ਸਿੰਘ ਦੇ ਮੁਕਾਬਲੇ ਸੀਗੇ ਪਾਕਿਸਤਾਨੀ ਹਵਾਈ ਫੌਜ ਦੇ ਮੁਖੀ ਏਅਰ ਚੀਫ ਮਾਰਸ਼ਲ ਨੂਰ ਖਾਨ। ਦਿੱਲੀ ਦੇ ਵਿੱਚ ਰੱਖਿਆ ਮੰਤਰਾਲੇ ਦੇ ਦਫ਼ਤਰ ਦੇ ਵੱਲੋਂ ਇੱਕ ਸੱਦਾ ਭੇਜਿਆ ਗਿਆ ਚੀਫ ਮਾਰਸ਼ਲ ਅਰਜਨ ਸਿੰਘ ਨੂੰ। ਕਮਰਾ ਨੰਬਰ ਅੱਠ ਤੋਂ ਸਾਊਥ ਬਲਾਕ ਵਿਖੇ ਇੱਕ ਸਤੰਬਰ ਉੱਨੀ ਸੌ ਪੈਂਹਠ ਵਾਲੇ ਦਿਨ ਸ਼ਾਮ ਚਾਰ ਵਜੇ ਭਾਰਤ ਦੇ ਤਤਕਾਲੀਨ ਰੱਖਿਆ ਮੰਤਰੀ ਯਸ਼ਵੰਤ ਰਾਓ ਚੌਹਾਨ ਦੇ ਵੱਲੋਂ ਏਅਰ ਚੀਫ ਮਾਰਸ਼ਲ ਅਰਜਨ ਸਿੰਘ ਨੂੰ ਸੱਦਿਆ ਜਾਂਦਾ ਹੈ। ਇਸ ਵਕਤ ਰੱਖਿਆ ਮੰਤਰਾਲੇ ਦੇ ਵਿੱਚ ਵਿਸ਼ੇਸ਼ ਸਕੱਤਰ ਐਚ ਸੀ ਸਰੀਨ ਅਤੇ ਲੈਫਟੀਨੈਂਟ ਜਨਰਲ ਕੁਮਾਰ ਮੰਗਲਮ ਮੌਜੂਦ ਸੀਗੇ। ਇਹਨਾਂ ਤਮਾਮ ਜੋ ਉੱਥੇ ਸ਼ਖਸੀਅਤਾਂ ਸੀਗੀਆਂ, ਉਹਨਾਂ ਦੀ ਅਗਵਾਈ ਦੇ ਵਿੱਚ ਪੁੱਛਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਅਰਜਨ ਸਿੰਘ ਇਹਨਾਂ ਹਾਲਾਤਾਂ ਨੂੰ ਸੰਭਾਲਣਗੇ। ਅਰਜਨ ਸਿੰਘ ਕੁਝ ਬੋਲਦੇ ਨਹੀਂ, ਕਰਕੇ ਵਿਖਾਉਂਦੇ ਨੇ। ਇਤਿਹਾਸਕਾਰ ਪੁਸ਼ਪਿੰਦਰ ਸਿੰਘ ਦੱਸਦੇ ਨੇ ਕਿ ਇੱਕ ਸਤੰਬਰ ਉੱਨੀ ਸੌ ਪੈਂਹਠ ਨੂੰ ਜਦੋਂ ਛੰਭ ਦੇ ਵਿੱਚ ਪਾਕਿਸਤਾਨ ਦੇ ਨਾਲ ਲੜਾਈ ਸ਼ੁਰੂ ਹੋਈ ਤਾਂ ਰੱਖਿਆ ਮੰਤਰਾਲੇ ਚੌਹਾਨ ਨੇ ਰੱਖਿਆ ਮੰਤਰੀ ਚੌਹਾਨ ਨੇ ਅਰਜਨ ਸਿੰਘ ਨੂੰ ਦੱਸਿਆ ਤੇ ਉਸ ਤੋਂ ਬਾਅਦ ਰੱਖਿਆ ਮੰਤਰੀ ਨੇ ਸਰਦਾਰ ਅਰਜਨ ਸਿੰਘ ਤੋਂ ਪੁੱਛਿਆ ਕਿ ਅਜਿਹੇ ਹਾਲਾਤਾਂ ਦੇ ਵਿੱਚ ਉਹ ਕੀ ਕਰ ਸਕਦੇ ਨੇ। ਸਰਦਾਰ ਅਰਜਨ ਸਿੰਘ ਨੇ ਅਗਲੇ ਪੰਤਾਲੀ ਮਿੰਟਾਂ ਦੇ ਅੰਦਰ ਅੰਦਰ ਸਭ ਤੋਂ ਨੇੜਲੇ ਆਪਣੇ ਏਅਰਬੇਸ ਪਠਾਨਕੋਟ ਤੋਂ ਆਪਣੇ ਸਾਰੇ ਜਹਾਜ਼, ਲੜਾਕੂ ਜਹਾਜ਼ ਰਵਾਨਾ ਕਰ ਦਿੱਤੇ, ਆਪ ਅਗਾਂਹ ਸ਼ਮੂਲੀਅਤ ਕੀਤੀ ਅਤੇ ਉਸ ਅਤੇ ਉਸ ਜੰਗ ਦੇ ਵਿੱਚ ਪੰਜਾਬ ਦੇ ਇਸ ਸਿੰਘ ਨੇ ਨਾਮ ਖੱਟਿਆ ਪੰਜਾਬੀਆਂ ਦਾ, ਸਿੱਖਾਂ ਦਾ। ਨੌਂ ਸਤੰਬਰ ਉੱਨੀ ਸੌ ਇਕਿਆਸੀ ਵਾਲੇ ਦਿਨ ਕੁਝ ਰੋਹ ਦੇ ਵਿੱਚ ਆਏ ਨੌਜਵਾਨਾਂ ਨੇ ਲਾਲਾ ਜਗਤ ਨਰਾਇਣ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਆਜ਼ਾਦ ਭਾਰਤ ਦੇ ਵਿੱਚ ਇੱਕ ਥਾਂ ਜਿੱਥੇ ਸਿੱਖਾਂ ਨੂੰ ਆਪਣੇ ਹੱਕ ਦੀ ਗੱਲ ਕਰਨ ਦਾ ਵੀ ਸਰਕਾਰਾਂ ਨੇ ਇਜਾਜ਼ਤ ਨਹੀਂ ਦਿੱਤੀਆਂ ਸੀ, ਸਿੱਖ ਆਪਣੀ ਹੱਕੀ ਮੰਗਾਂ ਨੂੰ ਸਾਹਮਣੇ ਨਹੀਂ ਰੱਖ ਸਕਦੇ ਸੀ। ਜੋ ਵਾਅਦੇ ਗਾਂਧੀ ਨੇ ਕੀਤੇ, ਜੋ ਵਾਅਦੇ ਨਹਿਰੂ ਨੂੰ ਕੀਤੇ, ਉਹ ਵਾਅਦੇ ਵੀ ਪੁਗਾਏ ਨਹੀਂ ਗਏ। ਭਾਰਤ ਦੇ ਵਿੱਚ ਮਰਦਮਸ਼ੁਮਾਰੀ ਚੱਲ ਰਹੀ ਸੀ। ਵਕਤ ਪੰਜਾਬ ਦੇ ਵਿੱਚ ਅਜਿਹਾ ਸੀ ਜਿਸ ਵੇਲੇ ਸੰਘਰਸ਼ ਦੀਆਂ ਕਈ ਲਹਿਰਾਂ ਚੱਲ ਰਹੀਆਂ ਸੀ। ਉਸ ਵੇਲੇ ਇੱਕ ਅਖਬਾਰ ਜਿਸ ਦਾ ਮੁਖੀ ਲਾਲਾ ਜਗਤ ਨਾਰਾਇਣ ਇੱਕ ਪ੍ਰੋਪੇਗੈਂਡਾ ਚਲਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਰਹਿੰਦੇ ਭਾਵੇਂ ਹਿੰਦੂ ਹੋਣ ਭਾਵੇਂ ਸਿੱਖ, ਜਦ ਉਹਨਾਂ ਤੋਂ ਪੁੱਛਿਆ ਜਾਏ ਕਿ ਤੁਹਾਡੀ ਭਾਸ਼ਾ ਕਿਹੜੀ ਹੈ, ਸਿੱਖ ਜਿਹੜੀ ਮਰਜ਼ੀ ਭਾਸ਼ਾ ਲਿਖਾਣ, ਲੇਕਿਨ ਪੰਜਾਬ 'ਚ ਰਹਿੰਦਾ ਹਿੰਦੂ ਆਪਣੀ ਮਾਂ ਬੋਲੀ ਲਿਖਾਏ ਹਿੰਦੀ।
ਜਿਸ ਪ੍ਰੋਪੇਗੈਂਡਾ ਦੇ ਤਹਿਤ ਇਹ ਤਮਾਮ ਸਾਰੀਆਂ ਚੀਜ਼ਾਂ ਹੋ ਰਹੀਆਂ ਸੀ, ਸੰਤਾਂ ਨੂੰ ਇਸ ਦੀ ਪੂਰੀ ਖਬਰ ਸੀਗੀ। ਇਸ ਗੱਲ ਤੇ ਸਿੱਖ ਨੌਜਵਾਨਾਂ ਨੇ ਆਪਣਾ ਰੋਸ ਜ਼ਾਹਿਰ ਕੀਤਾ। ਉਸ ਵਕਤ ਸਿੱਖ ਕੌਮ ਦੀ ਧਾਰਮਿਕ ਅਗਵਾਈ ਕਰਦਿਆਂ ਹੋਇਆਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇਸ ਦਾ ਖਾਸ ਤੌਰ ਦੇ ਉੱਤੇ ਨੋਟਿਸ ਲਿਆ ਸੀ। ਲਾਲਾ ਜਗਤ ਨਰਾਇਣ ਆਪਣੇ ਅਖਬਾਰ ਦੇ ਵਿੱਚ ਸ਼ੁਰੂ ਤੋਂ ਹੀ ਸਿੱਖ ਸੰਘਰਸ਼ ਦੇ ਖਿਲਾਫ ਭਰਪੂਰ ਜ਼ਹਿਰ ਉਗਲ ਰਿਹਾ ਸੀ। ਨਿਰੰਕਾਰੀ ਕਾਂਡ ਤੋਂ ਬਾਅਦ ਵੀ ਉਸਨੇ ਚਸ਼ਮਦੀਦ ਬਣ ਕੇ ਆਪਣੀ ਗਵਾਹੀ ਦਿੱਤੀ ਅਤੇ ਸਿੱਖਾਂ ਦੇ ਖਿਲਾਫ ਭੁਗਤਿਆ। ਇਸ ਨੇ ਆਪਣੇ ਅਖਬਾਰ ਦੀ ਮਸ਼ਹੂਰੀ ਵੀ ਕਈ ਸਿੱਖਾਂ ਦੀਆਂ ਹੋਏ ਮੁਕਾਬਲੇ ਅਤੇ ਸਿੱਖਾਂ ਦੇ ਭੰਡੀ ਪ੍ਰਚਾਰ ਦੇ ਨਾਲ ਕੀਤਾ। ਕੈਲੰਡਰ ਅਜਿਹੇ ਛਾਪੇ ਜਿਸ ਦੇ ਵਿੱਚ guru ਸਾਹਿਬਾਨਾਂ ਦੀਆਂ ਤਸਵੀਰਾਂ ਲਗਾਈਆਂ ਤੇ ਉਹਨਾਂ ਤਸਵੀਰਾਂ ਦੀਆਂ ਵੀ ਬੇਅਦਬੀਆਂ ਕੀਤੀਆਂ ਗਈਆਂ। ਇਹਨਾਂ ਸਾਰੀਆਂ ਚੀਜ਼ਾਂ ਤੋਂ ਕਈ ਸਿੱਖ ਸੀ ਜੋ ਰੋਸ ਦੇ ਵਿੱਚ ਆਏ ਹੋਏ ਸੀ। ਨੌ ਸਤੰਬਰ ਉੱਨੀ ਸੌ ਇਕਿਆਸੀ ਵਾਲੇ ਦਿਨ ਕੁਝ ਰੋਹ ਦੇ ਵਿੱਚ ਆਏ ਨੌਜਵਾਨਾਂ ਨੇ ਲਾਲਾ ਜਗਤ ਨਰਾਇਣ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ। ਇਹ ਉਸ ਵਕਤ ਦੀਆਂ ਗੱਲਾਂ ਨੇ ਜਦ ਪੰਜਾਬ ਦੇ ਵਿੱਚ ਨਾ ਸਿਰਫ ਕੌਮੀ ਲਹਿਰ ਬਲਕਿ ਕਾਮਰੇਡ ਵੀ ਇਸ ਤਰੀਕੇ ਦੇ ਨਾਲ ਸਰਗਰਮ ਸੀਗੇ ਕਿ ਜੋ ਸਿੱਖਾਂ ਨੂੰ ਵੱਡੀ ਢਾਹ ਲਗਾ ਰਹੇ ਸੀ। ਪੰਜਾਬ ਦੇ ਵਿੱਚੋਂ ਉੱਠ ਰਹੀ ਸਿੱਖਾਂ ਦੀ ਹਰ ਇੱਕ ਮੰਗ ਨੂੰ ਦਬਾਇਆ ਜਾ ਰਿਹਾ ਸੀ। ਇਹ ਉਹ ਵੇਲਾ ਸੀਗਾ। ਪੰਜਾਬ ਪੁਲਿਸ ਨੇ ਲਾਲੇ ਦੇ ਕਤਲ ਦੇ ਵਿੱਚ ਸੰਤਾਂ ਨੂੰ ਗ੍ਰਿਫਤਾਰ ਕਰਨ ਦੀ ਵਿਉਂਤਬੰਦੀ ਸ਼ੁਰੂ ਕੀਤੀ। ਭਤੀਜੇ ਸਰਦਾਰ ਸਵਰਨ ਸਿੰਘ ਰੋਡੇ ਨੂੰ ਗ੍ਰਿਫਤਾਰ ਕਰਨ ਦੀਆਂ ਵੀ ਕੋਸ਼ਿਸ਼ਾਂ ਹੋਈਆਂ। ਸਰਦਾਰ ਦਲਬੀਰ ਸਿੰਘ ਅਭਿਆਸੀ ਅਤੇ ਭਾਈ ਨਛੱਤਰ ਸਿੰਘ ਰੋਡੇ ਨੂੰ ਸ਼ੱਕੀ ਦੱਸਦਿਆਂ ਹੋਇਆਂ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਲਾਲੇ ਦੇ ਕਤਲ ਦੇ ਇਲਜ਼ਾਮ ਹੇਠ ਅਗਲੀ ਕੜੀ ਦੇ ਵਿੱਚ ਵੀਹ ਸਤੰਬਰ ਨੂੰ ਸੰਤਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਲਾਗੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਤੋਂ ਖੁਦ ਨੂੰ ਗ੍ਰਿਫਤਾਰੀ ਦੇ ਲਈ ਤਿਆਰ ਕੀਤਾ ਤਾਂ ਜੋ ਕਿ ਪੰਜਾਬ ਦਾ ਮਾਹੌਲ ਕਿਸੇ ਤਰੀਕੇ ਦੇ ਨਾਲ ਖਰਾਬ ਨਾ ਹੋਵੇ। ਪਰ ਮਾਹੌਲ ਖਰਾਬ ਤਾਂ ਹੋਣਾ ਸ਼ੁਰੂ ਹੋ ਚੁੱਕਾ ਸੀ ਮਹਾਸ਼ਿਆਂ ਦੇ ਵੱਲੋਂ। ਪੰਜਾਬ ਪੁਲਿਸ ਦੇ ਪਾਸ ਸੰਤਾਂ ਦੇ ਖਿਲਾਫ ਕੋਈ ਸਬੂਤ ਨਹੀਂ ਸੀਗਾ, ਕੋਈ ਗਵਾਹ ਨਹੀਂ ਸੀਗਾ ਤੇ ਅੰਤ ਦੇ ਵਿੱਚ ਪੰਜਾਬ ਪੁਲਿਸ ਨੂੰ ਸੰਤਾਂ ਨੂੰ ਛੱਡਣਾ ਪਿਆ। ਹਿੰਦ ਸਮਾਚਾਰ ਸਮੂਹ ਦੇ ਸੰਪਾਦਕ ਲਾਲਾ ਜਗਤ ਨਰਾਇਣ ਦੀ ਮੌਤ ਤੋਂ ਬਾਅਦ ਉਸ ਦਾ ਜੋ ਪੂਰਾ ਕੰਮ ਸੀਗਾ ਅਗਾਂਹ ਉਸ ਦਾ ਪੁੱਤ ਸੰਭਾਲਦਾ ਸੀ। ਹੁਣ ਪੁੱਤ ਤਾਂ ਉਹ ਲਾਲਾ ਜਗਤ ਨਰਾਇਣ ਦਾ ਹੀ ਸੀਗਾ ਤੇ ਕੰਮ ਵੀ ਉਸਨੇ ਉਸੇ ਤਰੀਕੇ ਦੇ ਨਾਲ ਕੀਤੇ। ਤਾਂ ਸਿੱਖਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਜਿਸ ਤਰੀਕੇ ਦੇ ਨਾਲ ਉਸਦੇ ਪਿਤਾ ਨੂੰ ਸਜ਼ਾ ਦਿੱਤੀ ਸੀ, ਉਹ ਕੁਝ ਉਹੋ ਜਿਹੀ ਸਜ਼ਾ ਬਾਰਾਂ ਮਈ ਉੱਨੀ ਸੌ ਚੁਰਾਸੀ ਨੂੰ ਸਿੱਖਾਂ ਨੇ ਲਾਲਾ ਜਗਤ ਨਰਾਇਣ ਦੇ ਪੁੱਤ ਨੂੰ ਦਿੱਤੀ। ਇਹ ਸੀ ਨੌ ਸਤੰਬਰ ਦਾ ਇਤਿਹਾਸ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।